ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।
ਜਿਹੜੇ ਜਿੱਤ ਪ੍ਰਾਪਤ ਹੋਈ ਹੈ।
ਮੇਰੇ ਪਾਪਾ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ ਬਰਨਾਲੇ ਤੋਂ। ਮੈਂ ਸਭ ਤੋਂ ਪਹਿਲਾਂ ਬਰਨਾਲੇ ਦੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਇੱਥੇ ਨਾਲ ਹੈ ਸਾਡੇ। ਉਹਨਾਂ ਨੇ ਅੱਜ ਸਾਡੇ ਪਿਆਰ ਦਾ ਮੁੱਲ ਪਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹਣਾ ਵੋਟਰਾਂ ਨੂੰ, ਕੀ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੋਟਰਾਂ ਦਾ ਜਿਵੇਂ ਉਹ ਸਾਡੇ ਨਾਲ, ਉਹਨਾਂ ਨੇ ਸਾਡੇ ਘਰ ਗਿਆਂ ਦਾ ਮਾਣ ਰੱਖਿਆ, ਅਸੀਂ ਉਹਨਾਂ ਦੀ ਵੋਟ ਦਾ ਮਾਣ ਰੱਖ ਕੇ ਉਹਨਾਂ ਦੇ ਹਰ ਇੱਕ ਕੰਮ ਆਵਾਂਗੇ। ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੁਝ ਰਹਿੰਦਾ, ਅਸੀਂ ਸਾਰਾ ਪੂਰੀ ਅ, ਪੂਰਾ ਕਰਾਂਗੇ ਜੀ।